ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਵੀਰਪਾਲ ਵਲੌਗ ਚੈਨਲ ਤੇ ਆਪ ਤੁਹਾਡਾ ਸਭ ਦਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਵੀ ਸਭ ਠੀਕ ਠਾਕ ਹਾਂ। ਤੇ ਅੱਜ ਜਿਹੜਾ ਟਾਈਮ ਆ, ਟਾਈਮ ਦੁਪਹਿਰ ਦਾ ਹੋ ਗਿਆ ਗਾ। ਤੇ ਕੱਲ ਦੁਪਹਿਰ ਤੋਂ ਲੈ ਕੇ ਵੀ ਮੀਂਹ ਦਾ ਮੌਸਮ ਬਣਿਆ ਹੋਇਆ ਗਾ ਤੇ ਹੁਣ ਵੀ ਕਿਣਮਣ ਕਣੀ ਆ ਜਿਹੜੀ ਹੋ ਰਹੀ ਹੈਗੀ। ਤੇ ਕੱਲ ਦੁਪਹਿਰ ਦਾ ਰੱਬ ਜਮੀ ਨਹੀਂ ਰੁਕਣ ਦਾ ਨਾਂ ਲੈਂਦਾ ਹੈਗਾ ਗਾ। ਰਾਤ ਨੂੰ ਵੀ ਬਸ ਕੀ ਕਹਿਣਾ, ਕੋਈ ਮਾੜਾ ਮੋਟਾ ਨਹੀਂ ਤਾਂ ਸਾਰੀ ਰਾਤ ਹੀ ਕਿਣਮਣ ਕਣੀ ਜੀ ਹੋਈ ਗਈ ਹੈਗੀ। ਤੇ ਮੈਂ ਬਣਾਉਣ ਲੱਗੀ ਸੀ ਮੱਠੀਆਂ, ਮੈਂ ਕਿਹਾ ਚਲੋ ਆਪਾਂ ਬਲੌਗ ਬਣਾ ਲੈਨੇ ਹੈਗੇ। ਤੇ ਮੈਂ ਦੁੱਧ ਲਿਆ ਗਾ ਥੋੜਾ ਜਿਹਾ ਤੇ ਦੁੱਧ ਦੇ ਵਿੱਚ ਮੈਂ ਖੰਡ ਭਿਉਂ ਲਈ ਸੀਗੀ। ਤੇ ਇਹਨੂੰ ਆਪਾਂ ਹੁਣ ਖੰਡ ਨੂੰ ਖੋਰ ਦਿਆਂਗੇ। ਮੈਂ ਹਮੇਸ਼ਾ ਦੁੱਧ ਦੇ ਵਿੱਚ ਹੀ ਮੱਠੀਆਂ ਬਣਾਉਣੀ ਹੁੰਦੀ ਆ, ਦੁੱਧ 'ਚ ਖੰਡ ਭਿਉਂ ਕੇ। ਤੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਲਾਈਕ ਕਮੈਂਟ ਕਰਕੇ ਬਲੌਗ ਨੂੰ ਜ਼ਰੂਰ ਦੱਸਿਆ ਕਰੋ ਬਲੌਗ ਕਿਸ ਤਰ੍ਹਾਂ ਦੇ ਲੱਗਦੇ ਹੈਗੇ ਤੁਹਾਨੂੰ। ਤੇ ਆਪਾਂ ਹੁਣ ਇਹਨੂੰ ਦੁੱਧ ਦੇ ਵਿੱਚ ਖੰਡ ਨੂੰ ਖੋਰ ਲਿਆ ਕੁਛ ਕੁ ਤਾਂ, ਬਸ ਥੋੜੀ ਜਿਹੀ ਰਹਿ ਗਈ। ਆਪਾਂ ਦੇਖਦੇ ਹਾਂ ਜੇ ਨਾ ਸੈਟਿੰਗ ਆਈ ਫਿਰ ਆਪਾਂ ਗ੍ਰਾਈਂਡਰ ਦੀ ਹੈਲਪ ਨਾਲ ਇਹਨੂੰ ਗ੍ਰਾਈਂਡ ਕਰਕੇ ਜਮਾਂ ਮਿਕਸ ਹੋ ਜੂਗੀ ਦੁੱਧ ਦੇ ਵਿੱਚ। ਥੋੜੀ ਬਹੁਤੀ ਜਿਹੀ ਰਹਿੰਦੀ ਹੈਗੀ। ਫਿਰ ਆਪਾਂ ਇਹਨੂੰ ਪੁਣ ਲਾਂਗੇ ਇੱਕ ਪੌਣੀ ਦੀ ਹੈਲਪ ਨਾਲ। ਲਓ ਜੀ, ਜਿਹੜੀ ਖੰਡ ਹੈ ਇਹ ਆਪਣੀ ਖੁਰ ਗਈ ਹੈਗੀ ਜਮਾਂ। ਤੇ ਹੁਣ ਆਪਾਂ ਇਹਨੂੰ ਪੁਣਾਂਗੇ। ਆਪਾਂ ਇਹਨੂੰ ਦੂਸਰੇ ਭਾਂਡੇ ਦੇ ਵਿੱਚ ਪੁਣ ਲਾਂਗੇ ਵੀ ਕੋਈ ਲੂੰ ਵਗੈਰਾ ਹੋਵੇ ਨਾ, ਜਾਂ ਕਈ ਵਾਰ ਕੋਈ ਖੰਡ ਦੇ ਵਿੱਚ ਹੁੰਦਾ ਕੁਛ। ਲਓ, ਇਹ ਆਪਾਂ ਸਾਰੀ ਖੰਡ ਆ ਜਿਹੜੀ ਉਹ ਪੁਣ ਲਈ ਹੈਗੀ ਇਹਦੇ ਵਿੱਚ, ਗੜਵੀ ਦੇ ਵਿੱਚ। ਆਟਾ ਗੁੰਨਾਂਗੇ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਆਪਾਂ ਆਟਾ ਵੀ ਛਾਣ ਕੇ ਤੇ ਫਿਰ ਉਹਦੇ ਵਿੱਚ ਘਿਓ ਆਪਾਂ ਝੱਸਾਂਗੇ, ਦੇਸੀ ਘਿਓ, ਤੇ ਫਿਰ ਉਹਦੇ ਵਿੱਚ ਆਪਾਂ ਵੀ ਮੱਠੀਆਂ ਬਣਾਵਾਂਗੇ ਉਹਦੀਆਂ।
ਤੁਹਾਨੂੰ ਸਾਰੀ ਰੈਸਪੀ ਦੇਵਾਂਗੇ ਤੇ ਬਣੇ ਰਹੋ ਵਲੌਗ ਦੇ ਐਂਡ ਤੱਕ ਜੀ। ਖੰਡ ਇਹ ਆਪਾਂ ਪੁਣ ਲਈ, ਪੁਣ ਕੇ ਆਪਾਂ ਇਹ ਗੜਵੀ ਦੇ ਵਿੱਚ ਕੱਢ ਲਿਆ। ਦੁੱਧ ਦੇ ਵਿੱਚ ਮਿੱਠਾ ਘੋਲਿਆ ਸੀਗਾ ਆਪਾਂ। ਤੇ ਹੁਣ ਆਪਾਂ ਆਟਾ ਛਾਣਾਂਗੇ। ਆਟਾ ਛਾਣ ਕੇ ਉਹਦੇ ਵਿੱਚ ਆਪਾਂ ਤੁਹਾਨੂੰ ਦੱਸ ਦਿਆਂਗੇ ਅੱਗੇ। ਘਿਓ ਝੱਸਾਂਗੇ ਆਟੇ ਨੂੰ ਤੇ ਫਿਰ ਆਟੇ ਨੂੰ ਗੁੰਨਾਂਗੇ ਆਪਾਂ। ਉਸ ਤੋਂ ਬਾਅਦ ਵਲੌਗ ਤੇ ਨਾਲ ਬਣੇ ਰਹੋ ਜੀ ਐਂਡ ਤੱਕ ਤੇ ਆਪਾਂ ਸਾਰਾ ਤੁਹਾਨੂੰ ਦਿਖਾਵਾਂਗੇ ਆਪਾਂ ਕਿਸ ਤਰ੍ਹਾਂ ਮੱਠੀਆਂ ਬਣਾਉਣੇ ਆ। ਇਹ ਆਪਾਂ ਕੜਾਹੀ ਦੇ ਵਿੱਚ ਫਰਾਈ ਦੇ ਵਿੱਚ ਕੜਾਹੀ ਦੇ ਵਿੱਚ ਆਪਾਂ ਇਹ ਘਿਓ ਆ ਜਿਹੜਾ ਗਰਮ ਕਰਨਾ ਰੱਖਤਾ ਗਾ ਤੇ ਆਪਾਂ ਘਿਓ ਹੀ ਇਹਦੇ ਵਿੱਚ ਆਟੇ ਵਿੱਚ ਝੱਸਾਂਗੇ। ਘਿਓ 'ਚ ਹੀ ਆਪਾਂ ਮੱਠੀਆਂ ਬਣਾਵਾਂਗੇ ਤੇ ਘਿਓ ਦੇ ਵਿੱਚ ਹੀ ਆਪਾਂ ਆਟਾ ਜਿਹੜਾ ਆਪਾਂ ਤੇਲ ਝੱਸਦੇ ਆ। ਇਹ ਦੇਖੋ, ਆਪਾਂ ਘਿਓ ਪਾ ਲਈਏ। ਘਿਓ ਦੇ ਵਿੱਚ ਹੀ ਆਪਾਂ ਝੱਸਣਾ ਗਾ ਆਟੇ ਨੂੰ, ਆਟੇ 'ਚ ਘਿਓ ਝੱਸਾਂਗੇ। ਇਹਦੇ ਨਾਲ ਪੋਲੀਆਂ ਰਹਿੰਦੀਆਂ ਮੱਠੀਆਂ। ਦੇਖੋ, ਇਸ ਤਰ੍ਹਾਂ ਆਪਾਂ ਕਰਦੇ ਹੋਏ ਇਸ ਤਰ੍ਹਾਂ ਆਟੇ 'ਚ ਝੱਸਾਂਗੇ। ਇਹਨੂੰ ਚੰਗੀ ਤਰ੍ਹਾਂ ਘਿਓ ਨੂੰ ਰਸਾ ਲੈਣਾ ਗਾ, ਆਟੇ 'ਚ ਡਿਪ ਕਰ ਲੈਣਾ, ਮਿਕਸ ਕਰ ਲੈਣਾ ਗਾ। ਫਿਰ ਇਹ ਮੱਠੀਆਂ ਪੂਰੀਆਂ ਪੋਲੀਆਂ ਬਣਦੀਆਂ, ਐ ਬੁੱਲਾਂ ਨਾਲ ਭੁਰਦੀਆਂ ਨੇ ਜਿਵੇਂ ਦੀ। ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਰਛਾ ਲਾਂਗੇ। ਕੋਈ ਜਿਹੜਾ ਆਟਾ ਹੈਗਾ, ਆਟੇ ਦੇ ਵਿੱਚ ਘਿਓ ਆ ਜਿਹੜਾ ਚੰਗੀ ਤਰ੍ਹਾਂ ਰਸ ਗਿਆ ਹੈਗਾ, ਇਸ ਤਰ੍ਹਾਂ ਹੋ ਗਿਆ ਆਟਾ। ਤੇ ਹੁਣ ਆਪਾਂ ਆਟੇ ਨੂੰ ਗੁੰਨਾਂਗੇ। ਜਿਹੜਾ ਆਪਾਂ ਦੁੱਧ ਵਿੱਚ ਖੰਡ ਘੋਲੀ ਹੋਈ ਆ, ਉਹਦੇ ਨਾਲ ਆਟੇ ਨੂੰ ਗੁੰਨਣਾ ਗਾ। ਇਸ ਤਰ੍ਹਾਂ ਆਪਾਂ ਥੋੜਾ ਥੋੜਾ ਪਾਣੀ ਪਾਉਂਦੇ ਹੋਏ ਆਟੇ ਨੂੰ ਗੁੰਨ ਲੈਣਾ ਗਾ।
ਇਹ ਦੇਖੋ, ਆਪਾਂ ਆਟਾ ਜਿਹੜਾ ਗੁੰਨ ਲਿਆ। ਹੁਣ ਆਪਾਂ ਘਿਓ ਨਾਲ ਇਹਦੇ ਨਾਲ ਮੁੱਕੀ ਦੇ ਲਾਂਗੇ, ਥੋੜਾ ਥੋੜਾ ਘਿਓ ਪਾ ਕੇ। ਇਕੱਠਾ ਜਿਹਾ ਵਧੀਆ ਹੋ ਜੂ ਘਿਓ ਨਾਲ।
ਮੈਨੂੰ ਤਾਂ ਇਹ ਕਿ ਮੈਂ ਕਿਤੇ ਗੁੜ ਵਾਲਾ ਹੁੰਦਾ।
ਲਓ ਜੀ, ਆਟਾ ਜਿਹੜਾ ਆਪਾਂ ਆਟਾ ਗੁੰਨ ਲਿਆ ਗਾ ਤੇ ਹੁਣ ਆਪਾਂ ਮੱਠੀਆਂ ਬਣਾਉਣ ਲੱਗਦੇ ਆਂਗੇ। ਤੇਲ ਆ ਜਿਹੜਾ ਉਹ ਵੀ ਆਪਣਾ ਆਲਰੇਡੀ ਗਰਮ, ਆਪਾਂ ਸਿਮ ਤੇ ਕਰਕੇ ਗੈਸ ਚਲਾ ਦਿੱਤਾ ਸੀਗਾ ਪਹਿਲਾਂ।
ਅੰਮਾ, ਚਿਮਨੀ ਬੰਦ ਹੈ?
ਕਿਉਂ?
ਲਾਈਟ ਅੱਡ ਗਈ।
ਹਾਂ, ਮੈਂ ਤਾਂ ਚਲਾਈ ਨਹੀਂ।
ਪੱਖਾ ਕਿਵੇਂ ਜਮੀ ਹੌਲੀ ਹੋ ਗਿਆ।
ਪੱਖਾ ਮੂੰਹ ਹੌਲੀ ਤੇ ਕਰਿਆ ਹੋਇਆ। ਇਹ ਦੇਖੋ, ਇਹ ਆਪਾਂ ਕੱਟ ਲਈਆਂ ਨੇ ਮੱਠੀਆਂ ਤੇ ਹੁਣ ਆਪਾਂ ਪਾਵਾਂਗੇ ਘਿਓ ਦੇ ਵਿੱਚ।
ਬਣ ਗਈਆਂ ਨੇ, ਹੁਣ ਆਪਾਂ ਇਹਨਾਂ ਨੂੰ ਕੱਢਾਂਗੇ ਘਿਓ ਚੋਂ। ਇਹ ਦੇਖੋ। ਬਲੌਗ ਨੂੰ ਜੀ ਐਂਡ ਤੱਕ ਜਰੂਰ ਦੇਖਿਆ ਕਰੋ ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਬਲੌਗ ਤੁਹਾਨੂੰ ਕਿਸ ਤਰ੍ਹਾਂ ਦੇ ਲੱਗਦੇ ਨੇ ਸਾਡੇ। ਚਲੋ ਠੀਕ ਹੈ ਜੀ, ਫਿਰ ਆਪਾਂ ਅੱਗੇ ਨਵੇਂ ਬਲੌਗ ਦੇ ਨਾਲ ਮਿਲਾਂਗੇ ਤੁਹਾਨੂੰ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।